ਸਤਿ ਸ਼੍ਰੀ ਅਕਾਲ, ਮੈਂ ਅੰਜੂ ਵਰਮਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ। ਸੋ ਕੱਲ ਅਸੀਂ ਇੱਕ ਸੋਸ਼ਲ ਮੀਡੀਆ ਉੱਤੇ ਖਬਰ ਜਿਹੜੀ ਸੀ ਕਿਸੇ ਨੇ ਪਾਈ ਸੀ ਕਿ ਇੱਕ ਜਿਹੜੀ ਅਫਸਰ ਕਲੋਨੀ ਦੇ ਵਿੱਚ ਇੱਕ ਲੜਕੀ ਜਿਹੜੀ ਹੈ, ਜਿਹਦੀ ਕਿ ਰੀੜ੍ਹ ਦੀ ਹੱਡੀ ਜਿਹੜੀ ਹੈ ਉਹਦੇ ਵਿੱਚ ਬਹੁਤ ਹੀ ਵੱਡਾ ਨੁਕਸ ਆ, ਔਰ ਇਸ ਪਰਿਵਾਰ ਨੇ ਜਿਹੜਾ ਵਾ ਵੀ ਬੱਚੇ ਦਾ ਇਲਾਜ ਕਰਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਆਪਣਾ ਕਾਰੋਬਾਰ, ਆਪਣਾ ਮਕਾਨ, ਸਾਰਾ ਕੁਝ ਤੱਕ ਗਿਰਵੀ ਰੱਖ ਦਿੱਤਾ ਵਾ ਕਿ ਇਸ ਬੱਚੇ ਦਾ ਜਿਹੜਾ ਇਲਾਜ ਕਰ ਸਕੀਏ, ਕਿਉਂਕਿ ਬਹੁਤ ਹੀ ਦੇਰ ਬਾਅਦ ਪਰਮਾਤਮਾ ਨੇ ਇਹਨਾਂ ਨੂੰ ਬੱਚੇ ਜਿਹੜੇ ਦਿੱਤੇ ਸੀ। ਇੱਕ ਬੱਚਾ ਜਿਹੜਾ ਇਹਨਾਂ ਦੀ ਡੈਥ ਹੋ ਚੁੱਕੀ ਆ ਔਰ ਇਹ ਜਿਹੜਾ ਬੱਚਾ ਹੈ ਜਨਮ ਤੋਂ ਹੀ ਜਿਹੜਾ ਵਾ ਉਹਦੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ। ਸੋ ਇਹ ਪਰਿਵਾਰ ਜਿਹੜਾ ਵਾ ਇਸ ਟਾਈਮ ਤੇ ਬਹੁਤ ਹੀ ਪਰੇਸ਼ਾਨੀ ਦੇ ਵਿੱਚ ਆ ਔਰ ਆਪਣਾ ਸਾਰਾ ਹੀ ਜਿਹੜਾ ਆਪਣਾ ਮਕਾਨ ਵੀ ਗਹਿਣੇ ਰੱਖ ਕੇ, ਆਪਣਾ ਕਾਰੋਬਾਰ ਤਾਂ ਵੀ ਖਤਮ ਕਰਕੇ ਇਸ ਬੱਚੀ ਦੇ ਇਲਾਜ ਵਾਸਤੇ ਜਿਹੜਾ ਦਿਨ ਰਾਤ ਮਿਹਨਤ ਕਰ ਰਿਹਾ। ਸੋ ਅਸੀਂ ਚਾਹੁੰਦੇ ਹਾਂ ਕਿ ਅੱਜ ਅਸੀਂ ਆਪਣੀ ਟੀਮ ਦੇ ਨਾਲ ਆਏ ਹਾਂ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸ ਬੱਚੇ ਦੀ ਵੱਧ ਤੋਂ ਵੱਧ ਜਿਹੜੀ ਮਾਲੀ ਸਹਾਇਤਾ ਜਿਹੜੀ ਕੀਤੀ ਜਾ ਸਕੇ। ਔਰ ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਬੱਚੇ ਦੀ ਵੱਧ ਤੋਂ ਵੱਧ ਜਿਹੜੀ ਆ ਵੀ ਸਹਾਇਤਾ ਜਿਹੜੀ ਹੈ ਕਰੋ, ਕਿਉਂਕਿ ਅਸੀਂ ਆਪਣੇ ਸਕਰੀਨ ਦੇ ਉੱਤੇ ਜਿਹੜਾ ਇਹਨਾਂ ਦਾ ਨੰਬਰ ਔਰ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਵੀ ਅਸੀਂ ਦੇ ਦੇਵਾਂਗੇ। ਔਰ ਮੇਰੇ ਕਈ ਵੀਰ ਜਿਹੜੇ ਆ ਉਹ ਦਾਨੀ ਸੱਜਣ ਆ ਤੇ ਅਸੀਂ ਚਾਹੁੰਦੇ ਆ ਕਿ ਉਹ ਇਸ ਬੱਚੇ ਦੀ ਵੱਧ ਤੋਂ ਵੱਧ ਜਿਹੜੀ ਉਹ ਮਦਦ ਕਰ ਸਕਣ, ਕਿਉਂਕਿ ਇਲਾਜ ਜਿਹੜਾ ਚੱਲ ਰਿਹਾ ਵਾ ਔਰ ਇਲਾਜ ਨਾਲ ਕਾਫੀ ਫਰਕ ਪੈ ਰਿਹਾ ਵਾ, ਪਰ ਇਲਾਜ ਦੇ ਪੈਸੇ ਬਹੁਤ ਜ਼ਿਆਦਾ ਲੱਗਣ ਵਾਲੇ ਆ। ਤਾਂ ਸੋ ਇਸ ਕਰਕੇ ਇਸ ਬੱਚੀ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸੋ ਸਕਰੀਨ ਦੇ ਉੱਤੇ ਜਿਹੜਾ ਇਹਨਾਂ ਦਾ ਨੰਬਰ ਔਰ ਇਹਨਾਂ ਦਾ ਅਕਾਊਂਟ ਜਿਹੜਾ ਨੰਬਰ ਅਸੀਂ ਚੱਲ ਰਿਹਾ ਵਾ, ਸੋ ਇਸੇ ਅਕਾਊਂਟ ਦੇ ਉੱਤੇ ਔਰ ਇਹਨਾਂ ਨਾਲ ਫੋਨ ਤੇ ਤੁਸੀਂ ਸਿੱਧਾ ਜਿਹੜਾ ਰਾਬਤਾ ਕਾਇਮ ਕਰ ਸਕਦੇ ਔਰ ਤਾਂ ਕਿ ਇਸ ਬੱਚੀ ਦੀ ਜਿਹੜੀ ਵੱਧ ਤੋਂ ਵੱਧ ਮਦਦ ਹੋ ਸਕੇ। ਧੰਨਵਾਦ।
ਸਾਡੇ ਘਰ ਦੇ ਵਿੱਚ ਅੰਜੂ ਵਰਮਾ ਮੈਡਮ ਸਾਡੀ ਹੈਲਪ ਕਰਨ ਵਾਸਤੇ ਆਏ ਹੋਏ ਨੇ। ਸਾਡੀ ਬੱਚੀ ਜਿਹੜੀ ਆ ਛੋਟੀ, ਇਹ ਤੁਰਦੀ ਨਹੀਂ ਆ। ਇਹਨੂੰ ਸ਼ੁਰੂ ਤੋਂ ਪ੍ਰੋਬਲਮ ਆ ਜਮਾਂਦਰੂ, ਰੀੜ੍ਹ ਦੀ ਹੱਡੀ ਵਿੱਚ ਇਹਨੂੰ ਪ੍ਰੋਬਲਮ ਆ। ਉਹਦੀ ਬਣਾਵਟ ਥੋੜੀ ਖਰਾਬ ਆ। ਡਾਕਟਰਾਂ ਨੇ ਪਹਿਲਾਂ ਤਾਂ ਇਹਨੂੰ ਇਹਦੀ ਨਾ ਸਮਝ ਨਹੀਂ ਲੱਗੀ ਕਿਸੇ ਡਾਕਟਰ ਨੂੰ, ਹੁਣ ਥੋੜੀ ਸਮਝ ਲੱਗੀ ਆ ਤੇ ਥੋੜਾ ਫਰਕ ਪੈਣ ਲੱਗਾ ਵਾ। ਤੇ ਇਹਦੇ ਇਲਾਜ ਵਾਸਤੇ ਕਾਫੀ ਪੈਸੇ ਚਾਹੀਦੇ ਨੇ, ਉਹ ਸਾਡੇ ਕੋਲ ਹੈ ਨਹੀਂ। ਜੋ ਵੀ ਸਾਡੇ ਕੋਲ ਹੈ ਉਹ ਸਾਰਾ ਗਿਰਵੀ ਅਸੀਂ ਰੱਖਿਆ। ਆਹ ਛੋਟਾ ਜਿਹਾ ਮਕਾਨ ਆ, ਇਹ ਵੀ ਸਾਡਾ ਗਿਰਵੀ ਆ। ਤੇ ਸਾਨੂੰ ਵੱਧ ਤੋਂ ਵੱਧ ਪੈਸੇ ਦੀ ਲੋੜ ਆ ਇਹਦੇ ਇਲਾਜ ਕਰਨ ਵਾਸਤੇ, ਤੇ ਉਹ ਅਸੀਂ ਸਾਰਿਆਂ ਅੱਗੇ ਅਪੀਲ ਕਰਦੇ ਹਾਂ ਕਿ ਸਾਡੀ ਮਦਦ ਕਰਨ।
ਅੱਜ ਇਸ ਪਰਿਵਾਰ ਦੇ ਕੋਲ ਉਚੇਚੇ ਤੌਰ ਤੇ ਸਾਡੇ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਮੈਡਮ ਅੰਜੂ ਵਰਮਾ ਜੀ ਆਪਣੀ ਟੀਮ ਨਾਲ ਪਹੁੰਚੇ ਹੋਏ ਆ। ਉਹਨਾਂ ਦੇ ਸ਼ੁਕਰਗੁਜ਼ਾਰ ਆ ਕਿ ਉਹਨਾਂ ਨੇ ਇਸ ਵੀਡੀਓ ਨੂੰ ਦੇਖਿਆ ਵਾ ਤੇ ਟਾਈਮ ਕੱਢ ਕੇ ਔਰ ਇਸ ਬੱਚੀ ਵਾਸਤੇ ਹੈਲਪ ਵਾਸਤੇ ਇੱਥੇ ਪਹੁੰਚੇ ਆ। ਜੋ ਵੀ ਆ ਉਹਨਾਂ ਦਾ ਇੱਥੇ ਆਉਣ ਤੇ ਅਸੀਂ ਸ਼ੁਕਰਾਨਾ ਕਰਦੇ ਆ, ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।